ਸਾਰੇ ਹੀ ਪਿਆਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਸਟੋਰੀ। ਸਟੋਰੀ ਦਾ ਨਾਮ ਹੈ ਮੇਰੀ ਮਾਂ। ਮਾਂ ਨੂੰ ਰੱਬ ਦਾ ਦੂਜਾ ਰੂਪ ਕਿਹਾ ਜਾਂਦਾ ਹੈ। ਮਾਂ ਦੀ ਮਮਤਾ ਦਾ ਦੇਣ ਤਾਂ ਕੋਈ ਵੀ ਨਹੀਂ ਦੇ ਸਕਦਾ। ਮਾਂ ਤਾਂ ਬੱਚੇ ਨੂੰ ਗਿੱਲੇ ਵਿੱਚ ਵੀ ਨਹੀਂ ਪਾਉਂਦੀ, ਸਗੋਂ ਆਪ ਗਿੱਲੇ ਵਿੱਚ ਪੈ ਕੇ ਬੱਚੇ ਨੂੰ ਸੁੱਕੀ ਥਾਂ ਪਾਉਂਦੀ ਹੈ। ਇੱਕ ਕੁੜੀ ਮਾਂ ਬਣਨ ਤੋਂ ਪਹਿਲਾਂ ਇੰਨਾ ਖੁੱਲ੍ਹਾ ਖਰਚਾ ਕਰਦੀ ਹੈ ਆਪਣੇ ਸੂਟਾਂ 'ਤੇ, ਗਹਿਣਿਆਂ 'ਤੇ, ਹੋਰ ਚੀਜ਼ਾਂ ਸਮਾਨਾਂ 'ਤੇ। ਪਰ ਇੱਕ ਕੁੜੀ ਜਦੋਂ ਮਾਂ ਬਣ ਜਾਂਦੀ ਹੈ ਤਾਂ ਉਹ ਆਪਣਾ ਆਪ ਭੁੱਲ ਜਾਂਦੀ ਹੈ। ਜਿੱਥੇ ਜਦੋਂ ਉਹ ਪਹਿਲਾਂ ਬਾਜ਼ਾਰ ਵਿੱਚ ਜਾਂਦੀ ਸੀ ਤਾਂ ਉਸਨੂੰ ਸੂਟ, ਗਹਿਣੇ, ਮੇਕਅਪ ਦਾ ਸਮਾਨ ਦਿਖਦਾ ਸੀ, ਪਰ ਜਦੋਂ ਹੀ ਮਾਂ ਬਣ ਜਾਂਦੀ ਹੈ ਤਾਂ ਫਿਰ ਬਾਜ਼ਾਰ ਦੇ ਵਿੱਚ ਜਾਂਦੀ ਹੈ ਤਾਂ ਉਸਨੂੰ ਸਿਰਫ ਬੱਚਿਆਂ ਵਾਲੀਆਂ ਚੀਜ਼ਾਂ ਹੀ ਦਿਖਾਈ ਦਿੰਦੀਆਂ ਹਨ। ਬੱਚਿਆਂ ਦੇ ਕੱਪੜੇ, ਬੱਚਿਆਂ ਦੀਆਂ ਖੇਡਾਂ, ਬੱਚਿਆਂ ਨੂੰ ਕਿਸ ਕਿਸ ਚੀਜ਼ ਦੀ ਜ਼ਰੂਰਤ ਹੈ, ਉਹ ਆਪਣੇ ਖਰਚੇ ਘਟਾ ਕੇ ਬੱਚਿਆਂ ਲਈ ਜੋੜਨਾ ਸ਼ੁਰੂ ਕਰ ਦਿੰਦੀ ਹੈ। ਮੇਰੀ ਮਾਂ ਵੀ ਇਹੋ ਜਿਹੀ ਸੀ। ਉਸਨੇ ਬਹੁਤ ਸਾਰੇ ਬਲੀਦਾਨ ਮੇਰੇ ਅਤੇ ਮੇਰੇ ਭਰਾ ਦੀਆਂ ਖੁਸ਼ੀਆਂ ਦੇ ਲਈ ਦਿੱਤੇ ਹਨ। ਮੇਰੀ ਮਾਂ ਜਦੋਂ ਮੇਰੇ ਪੇਕੇ ਘਰ ਵਿਆਹ ਕੇ ਆਈ ਸੀ ਤਾਂ ਉਸ ਸਮੇਂ ਮੇਰੇ ਦੋ ਛੋਟੇ ਚਾਚੇ, ਇੱਕ ਛੋਟੀ ਭੂਆ ਸੀ। ਮਾਂ ਨੇ ਉਹਨਾਂ ਤਿੰਨਾਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਨਾ। ਮੇਰੇ ਛੋਟੇ ਚਾਚਿਆਂ ਦੇ ਸਿਰਾਂ ਦੀਆਂ ਜੂੜੀਆਂ ਗੁੰਦੀਆਂ, ਭੂਆ ਦਾ ਦਾਜ ਬਣਾਉਣਾ, ਕਿਉਂਕਿ ਮੇਰੀ ਦਾਦੀ ਨੂੰ ਇੰਨਾ ਦਾਜ ਦਹੇਜ ਬਣਾਉਣ ਦਾ ਸਮਾਂ ਨਹੀਂ ਮਿਲਿਆ ਸੀ। ਮੇਰੇ ਦਾਦਾ ਜੀ ਦਾ ਸੁਭਾਅ ਕੁਝ ਲੱਖੜ ਹੀ ਸੀ। ਸਾਰੇ ਘਰ ਦੀ ਸਰਦਾਰੀ ਦਾਦੀ ਜੀ ਦੇ ਹੱਥਾਂ ਦੇ ਵਿੱਚ ਸੀ। ਉਹ ਜਿਵੇਂ ਹੀ ਕਹਿੰਦੀ ਸੀ, ਉਵੇਂ ਹੀ ਹੁੰਦਾ ਸੀ। ਦਾਦੀ ਨੂੰ ਦੇਣ ਲੈਣ ਤੇ ਪੈਸੇ ਜੋੜਨ ਦਾ ਫਿਕਰ ਜ਼ਿਆਦਾ ਹੁੰਦਾ ਸੀ, ਆਪਣੇ ਬੱਚਿਆਂ ਦਾ ਖਿਆਲ ਘੱਟ। ਮੇਰੇ ਦੋਨੇ ਚਾਚੇ ਤੇ ਭੂਆ ਮੇਰੀ ਮਾਂ ਨੂੰ ਹਮੇਸ਼ਾ ਭਾਬੀ ਮਾਂ ਹੀ ਕਹਿੰਦੇ ਸਨ। ਕਦੇ-ਕਦੇ ਤਾਂ ਗੁੱਸੇ ਦੇ ਵਿੱਚ ਮੇਰੀ ਮਾਂ ਅਤੇ ਦਾਦੀ ਜੀ ਨੇ ਲੜ ਪੈਣਾ ਤਾਂ ਦੋਨੇ ਚਾਚੇ ਤੇ ਭੂਆ ਕਹਿੰਦੇ, "ਭਾਬੀ ਮਾਂ, ਆਪਾਂ ਮਾਂ ਨਾਲੋਂ ਅਲੱਗ ਹੋ ਜਾਂਦੇ ਹਾਂ। ਗੱਲ ਕੀ?" ਮਾਂ ਨੂੰ ਬਹੁਤ ਪਿਆਰ ਕਰਦੇ ਸੀ। ਸਭ ਤੋਂ ਪਹਿਲਾਂ ਮਾਂ ਨੇ ਭੂਆ ਦਾ ਵਿਆਹ ਕੀਤਾ। ਉਹ ਸਾਰਾ ਦਾਜ ਦਹੇਜ ਨੂੰ ਲੈ ਕੇ ਚਲੀ ਗਈ, ਜੋ ਮੇਰੀ ਮਾਂ ਨੇ ਉਸਦੇ ਲਈ ਜੋੜਿਆ ਸੀ। ਭੂਆ ਦੇ ਵਿਆਹ ਦੇ ਵਿੱਚ ਮੈਂ ਬਹੁਤ ਛੋਟੀ ਸੀ, ਮਸਾਂ ਹੀ 1 ਸਾਲ ਦੀ। ਫਿਰ ਹੌਲੀ-ਹੌਲੀ ਚਾਚਿਆਂ ਦੇ ਵਿਆਹ ਵੀ ਧਰ ਦਿੱਤੇ ਗਏ। ਉਦੋਂ ਦਾਦੀ ਜੀ ਪਾਪਾ ਨਾਲ ਜਾ ਕੇ ਕਿਸੇ ਜ਼ਮੀਨ ਦਾ ਸੌਦਾ ਕਰ ਆਏ। ਦਾਦੀ ਨੇ ਮਾਂ ਤੋਂ ਉਸ ਗਹਿਣਿਆਂ ਦੀ ਮੰਗ ਕੀਤੀ, ਜੋ ਉਸ ਦੀਆਂ ਛੋਟੀਆਂ ਦਰਾਣੀਆਂ ਨੂੰ ਉਹੀ ਸੋਨਾ ਪਾ ਦਿੱਤਾ ਜਾਵੇ। ਮਾਂ ਨੇ ਬਿਨਾਂ ਕਿਸੇ ਝਿਜਕ ਤੋਂ ਪਰਿਵਾਰ ਦੀ ਖੁਸ਼ੀ ਦੇ ਲਈ ਗਹਿਣੇ ਦਿੱਤੀ ਦਾਦੀ ਨੂੰ ਸੌਂਪ ਦਿੱਤੇ ਤੇ ਮੇਰੀ ਦਾਦੀ ਨੂੰ ਮੇਰੀਆਂ ਚਾਚੀਆਂ ਨੂੰ ਬਹੁਤ ਜ਼ਿਆਦਾ ਸੋਨਾ ਪਾਇਆ।
ਮੇਰੀ ਮਾਂ ਸੋਨੇ ਤੋਂ ਵਾਂਝੀ ਹੋ ਗਈ। ਕਹਿੰਦੇ ਨੇ ਕਿ ਔਰਤ ਸੋਨੇ ਤੋਂ ਬਹੁਤ ਜ਼ਿਆਦਾ ਪਿਆਰ ਕਰਦੀਆਂ ਨੇ। ਸੋਚ ਕੇ ਡਰ ਲੱਗਦਾ ਹੈ ਕਿ ਇਹ ਸਭ ਕੁਝ ਕਿਵੇਂ ਸਹਿਣ ਕੀਤਾ ਹੋਊ। ਮਾਂ ਐਡੇ ਸਬਰ ਸੰਤੋਖ ਵਾਲੀ ਸੀ ਕਿ ਉਸਨੇ ਆਪਣੀਆਂ ਦਰਾਣੀਆਂ ਨੂੰ ਵੀ ਆਪਣੀਆਂ ਭੈਣਾਂ ਬਣਾ ਲਿਆ। ਦਾਦੀ ਮਾਂ ਨੂੰ ਫਿਕਰ ਹੋ ਗਿਆ ਕਿ ਉਸਦਾ ਰਾਜ-ਪਾਟ ਉਸਦੇ ਹੱਥੋਂ ਖੋਹ ਕੇ ਮੇਰੀ ਮਾਂ ਦੇ ਹੱਥਾਂ ਵਿੱਚ ਨਾ ਆ ਜਾਵੇ। ਉਹ ਤਿੰਨੇ ਦਰਾਣੀਆਂ ਜਠਾਣੀਆਂ ਨੂੰ ਲੜਨ ਦੀ ਬਹੁਤ ਕੋਸ਼ਿਸ਼ ਕਰਵਾਉਂਦੀ, ਪਰ ਮੇਰੀਆਂ ਤਿੰਨੇ ਮਾਵਾਂ ਆਪਸ ਵਿੱਚ ਕਦੇ ਨਾ ਲੜੀਆਂ। ਕੰਮ ਕਰਕੇ ਕਦੇ ਸੂਟ ਸਿਉਂ ਦਿੰਦੀਆਂ ਰਹਿੰਦੀਆਂ, ਕਦੇ ਗੱਲਾਂ ਕਰਦੀਆਂ ਰਹਿੰਦੀਆਂ। ਇਸੇ ਤਰ੍ਹਾਂ ਆਪਣਾ ਵਧੀਆ ਟਾਈਮ ਬਿਤਾਇਆ। ਸਮੇਂ ਦੀ ਚਾਲ ਸੀ, ਚੱਲਦੀ ਗਈ। ਫਿਰ ਮੇਰਾ ਵਿਆਹ ਰੱਖ ਦਿੱਤਾ ਗਿਆ। ਚਾਚੇ ਹੁਣ ਦਾਦੀ ਵਾਂਗ ਪੈਸੇ ਦੇ ਪੁਜਾਰੀ ਬਣ ਗਏ ਸਨ। ਉਹਨਾਂ ਨੂੰ ਸੋਚ ਕੇ ਡਰ ਲੱਗਦਾ ਸੀ ਕਿ ਉਹਨਾਂ ਦੇ ਬੱਚੇ ਤਾਂ ਛੋਟੇ ਹਨ, ਪਰ ਅਸੀਂ ਦੋਵੇਂ ਭੈਣ ਭਰਾ ਵੱਡੇ ਹਾਂ। ਸਾਰਾ ਪੈਸਾ ਤਾਂ ਸਾਡੇ ਵਿਆਹ ਦੇ ਉੱਪਰ ਲੱਗ ਜਾਣਾ ਹੈ, ਫਿਰ ਉਹਨਾਂ ਦੇ ਬੱਚਿਆਂ ਦਾ ਕੀ ਬਣੇਗਾ? ਇਹੀ ਸੋਚ ਕਾਰਨ ਦਾਦੀ ਨੇ ਪਾਪਾ ਨੂੰ ਅਲੱਗ ਕਰ ਦਿੱਤਾ ਮੇਰੇ ਵਿਆਹ ਤੋਂ ਕੁਝ ਸਮਾਂ ਪਹਿਲਾਂ ਹੀ। ਪਰ ਪਾਪਾ ਤੇ ਮੇਰੀ ਮਾਂ ਲਈ ਹਾਰ ਨਾ ਮੰਨੀ ਉਹਨਾਂ ਨੇ। ਉਹਨਾਂ ਨੇ ਮੇਰਾ ਵਿਆਹ ਬੜੀ ਧੂਮ-ਧਾਮ ਤੇ ਰਾਜੀ ਖੁਸ਼ੀ ਸਿਰੇ ਚੜ੍ਹਾਇਆ। ਕਦੀ-ਕਦੀ ਮਾਂ ਉਦਾਸ ਹੋ ਜਾਂਦੀ ਹੈ ਆਪਣੇ ਗਹਿਣਿਆਂ ਨੂੰ ਯਾਦ ਕਰਕੇ। ਮੇਰੇ ਕੋਲ ਆਹ ਰਾਣੀ ਹਾਰ ਸੀ, ਮੇਰੇ ਕੋਲ ਇਸ ਤਰ੍ਹਾਂ ਦਾ ਟਿੱਕਾ ਸੀ, ਇਸ ਤਰ੍ਹਾਂ ਦੇ ਕਾਂਟੇ ਸਨ। ਮਾਂ ਨੇ ਸਮਝੌਤਾ ਕਰ ਲਿਆ ਸੀ ਕਿ ਜ਼ਿੰਦਗੀ ਵਿੱਚ ਮੇਰੀ ਦਾਦੀ ਨੇ ਸਭ ਤੋਂ ਘੱਟ ਹਿੱਸਾ ਮੇਰੇ ਪਿਤਾ ਨੂੰ ਦਿੱਤਾ ਸੀ। ਪਰ ਸਮੇਂ ਦੀ ਖੇਡ ਨਾਲ ਪਿਤਾ ਤੇ ਮਾਂ ਦੀ ਸਖਤ ਮਿਹਨਤ ਰੰਗ ਲਿਆਈ, ਚਾਹੇ ਉਹਨਾਂ ਨੂੰ ਇਕੱਲਿਆਂ ਮੇਰਾ ਵਿਆਹ ਕਰਨਾ ਪਿਆ ਸੀ ਅਤੇ ਫਿਰ ਮੇਰੇ ਭਰਾ ਦਾ ਵੀ ਵਿਆਹ ਬੜੀ ਹੀ ਧੂਮ-ਧਾਮ ਨਾਲ ਕੀਤਾ। ਪਿਤਾ ਅਤੇ ਮਾਤਾ ਦੋਨੇ ਸ਼ੁਕਰ ਮਨਾਉਂਦੇ ਹਨ ਕਿ ਇੱਕ ਟਾਈਮ ਜਦੋਂ ਉਹਨਾਂ ਨੂੰ ਆਪਣਿਆਂ ਦੀ ਬਹੁਤ ਲੋੜ ਸੀ, ਉਹਨਾਂ ਨੇ ਧੋਖਾ ਦਿੱਤਾ ਸੀ, ਪਰ ਉਹ ਰੱਬ ਦਾ ਸ਼ੁਕਰਗੁਜ਼ਾਰ ਕਰਦੇ ਹਨ ਕਿ ਉਹਨਾਂ ਦੀ ਧੀ, ਜਵਾਈ, ਪੁੱਤ ਤੇ ਨੂੰਹ ਤਿੰਨੇ ਸਲੱਗ ਅਤੇ ਗੁਣਕਾਰੀ ਹੈ। ਭੂਆ ਅੱਜ ਵੀ ਮਾਂ ਦੀ ਮਾਵਾਂ ਵਾਂਗ ਪਿਆਰ ਕਰਦੀ ਹੈ। ਮਾਂ ਨੇ ਆਪਣੇ ਰਿਸ਼ਤਿਆਂ ਨੂੰ ਬੰਨ੍ਹ ਕੇ ਰੱਖਿਆ ਸੀ। ਉਸਨੇ ਸਾਡੇ ਲਈ ਬਹੁਤ ਸਾਰੇ ਬਲੀਦਾਨ ਕੀਤੇ। ਉਸਨੇ ਸਾਨੂੰ ਮੇਲੇ ਵਿੱਚੋਂ ਤਰ੍ਹਾਂ ਤਰ੍ਹਾਂ ਦੀਆਂ ਖੇਡਾਂ ਲਿਆ ਲਿਆ ਕੇ ਦੇਣੀਆਂ ਆਪਣੇ ਜੋੜੇ ਹੋਏ ਪੈਸਿਆਂ ਦੇ ਵਿੱਚੋਂ। ਉਹ ਵੀ ਹੋਰ ਮਾਵਾਂ ਵਾਂਗ ਆਪਣੇ ਆਪ ਨੂੰ ਉੱਤੇ ਖਰਚਾ ਕਰਦੇ, ਬਲਕਿ ਸਾਨੂੰ ਜ਼ਿੰਦਗੀ ਦੀ ਹਰ ਇੱਕ ਚੀਜ਼ ਦੇਣ ਦੀ ਕੋਸ਼ਿਸ਼ ਕਰਦੀ। ਅੱਜ ਵੀ ਜਦੋਂ ਪੇਕੇ ਜਾਂਦੀ ਹਾਂ ਤਾਂ ਆਉਂਦੀ ਨੂੰ 500, 1000 ਜ਼ਰੂਰ ਦਿੰਦੀ ਹੈ। ਮੇਰੇ ਬੱਚਿਆਂ ਲਈ ਵੀ ਨਵੀਆਂ-ਨਵੀਆਂ ਖੇਡਾਂ ਚੀਜ਼ਾਂ ਲਿਆ ਕੇ ਰੱਖਦੀ ਹੈ। ਬੱਚਿਆਂ ਦੀ ਫੋਨ ਉੱਤੇ ਆਵਾਜ਼ ਸੁਣਨ ਨੂੰ ਤਰਸਦੀ ਰਹਿੰਦੀ ਹੈ। ਮਾਂ ਬਹੁਤ ਹੀ ਵਧੀਆ ਦੋਸਤ ਹੁੰਦੀ ਹੈ ਧੀ ਦੀ। ਬਹੁਤ ਮਾੜਾ ਚੰਗਾ ਸਮਾਂ ਆਇਆ ਜ਼ਿੰਦਗੀ ਦੇ ਵਿੱਚ। ਹਰ ਸਮੇਂ ਮੇਰੀ ਮਾਂ ਨੇ ਹੀ ਮੇਰਾ ਸਾਥ ਦਿੱਤਾ। ਦਿਲ ਦੀਆਂ ਸਾਰੀਆਂ ਗੱਲਾਂ ਮਨ ਮਨਾ ਕੇ ਕੀਤੀਆਂ ਜਾ ਸਕਦੀਆਂ ਨੇ।
ਕਹਿੰਦੇ ਨੇ ਕਿ ਧੀ ਦਾ ਘਰ ਪੱਟਣ ਵਿੱਚ ਮਾਂ ਦਾ ਬਹੁਤ ਵੱਡਾ ਹੱਥ ਹੁੰਦਾ ਹੈ, ਪਰ ਇਹ ਗੱਲ ਸਹੀ ਨਹੀਂ ਹੈ। ਮਾਂ ਹਮੇਸ਼ਾ ਧੀ ਦਾ ਘਰ ਵਸਦਾ ਵੇਖਣਾ ਚਾਹੁੰਦੀ ਹੈ, ਕਦੇ ਵੀ ਨਹੀਂ ਉਜਾੜਨਾ ਸਕਦੀ। ਕਹਿੰਦੇ ਨੇ ਰੱਬ ਹਰ ਥਾਂ ਹਾਜ਼ਰ ਨਹੀਂ ਹੋ ਸਕਦਾ, ਇਸ ਲਈ ਉਹਨੇ ਮਾਂ ਬਣਾਈ ਹੈ। ਮਾਂ ਤਾਂ ਸੀ ਪੁੱਛਦੀ, ਦੂਰੋਂ ਆਵਾਜ਼ ਸੁਣ ਕੇ ਪਹਿਚਾਣਦੀ ਹੈ ਕਿ ਉਹ ਖੁਸ਼ ਜਾਂ ਦੁਖੀ। ਕਦੇ-ਕਦੇ ਜਦੋਂ ਦਿਲ ਬਹੁਤ ਦੁਖੀ ਹੁੰਦਾ, ਉਦੋਂ ਹੀ ਮਾਂ ਦਾ ਫੋਨ ਆ ਜਾਂਦਾ ਹੈ। ਪਤਾ ਨਹੀਂ ਮਾਂ ਨੂੰ ਕਿਵੇਂ ਸਮਝ ਲੈਂਦੀ ਹੈ ਕਿ ਉਸਦੀ ਔਲਾਦ ਦੁਖੀ ਹੈ। ਅੱਜ ਕੱਲ੍ਹ ਵੱਡੇ ਹੋ ਚੁੱਕੇ ਹਾਂ, ਮਾਂ ਅੱਗੇ ਵੀ ਦੁੱਖਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦੇ ਹਨ, ਪਰ ਫਿਰ ਵੀ ਉਸਨੂੰ ਸਮਝ ਆ ਜਾਂਦੀ ਹੈ ਕਿ ਕਿਸ ਗੱਲ ਦਾ ਦੁੱਖ ਹੈ ਅਤੇ ਮੈਂ ਉਦਾਸ ਹਾਂ ਜਾਂ ਖੁਸ਼। ਰੱਬ ਅੱਗੇ ਪ੍ਰਾਰਥਨਾ ਕਰਦੀ ਹਾਂ ਕਿ ਰੱਬ ਹਰ ਕਿਸੇ ਦੀ ਮਾਂ ਨੂੰ ਖੁਸ਼ੀ ਰੱਖੇ ਅਤੇ ਮਾਵਾਂ ਦਾ ਵਿਛੋੜਾ ਕਦੇ ਬੱਚਿਆਂ ਨਾਲ ਨਾ ਪਾਵੇ। ਹਾਂਜੀ ਦੋਸਤੋ, ਇਹ ਸੀ ਸਾਡੀ ਛੋਟੀ ਜਿਹੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਜ਼ਰੂਰ ਪਸੰਦ ਆਏਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।